ਅੱਜ ਗੁਰਦਾਸਪੁਰ ਪੁਲਿਸ ਵੱਲੋਂ ਧਾਰੀਵਾਲ ਦੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ 26 ਜਨਵਰੀ ਦੇ ਮੱਧਨਜ਼ਰ ਇਹ ਫਲੈਗ ਮਾਰਚ ਜਿਹੜਾ ਹੈ ਕੱਢਿਆ ਜਾ ਰਿਹਾ ਹੈ ਅਸੀਂ ਡੀਐਸਪੀ ਸਾਹਿਬ ਤੇ ਐਸਪੀ ਸਾਹਿਬ ਐਂਡ ਸਾਰੇ ਐਸਐਚਓ ਜੀਓਸ ਫੋਰ ਸਾਰੀ ਹੀ ਫੋਰਸ ਨੂੰ ਨਾਲ ਲੈ ਕੇ ਪੂਰੇ ਸ਼ਹਿਰ ਦੇ ਵਿੱਚ ਪੈਟਰੋਲਿੰਗ ਕੀਤੀ ਹੈ ਫੁੱਟ ਪੈਟਰੋਲਿੰਗ ਕੀਤੀ ਹੈ ਬੇਸਿਕਲੀ ਜਿਹੜੇ ਐਂਟੀਸੋਸ਼ਲ ਐਲੀਮੈਂਟ ਹਨ ਉਹਨਾਂ ਨੂੰ ਲੋਕੰਦਲੇ ਤੇ ਜਿਹੜੇ ਲੋਕੀ ਹੈ ਉਹਨਾਂ ਦੇ ਵਿੱਚ ਲੋਕਾਂ ਦੇ ਵਿੱਚ ਕੌਨਫੀਡੈਂਸ ਜਨਰੇਟ ਕਰਨ ਦੇ ਲਈ ਫਲੈਗਮਾਰਕ ਕੀਤਾ ਜਾ ਰਿਹਾ ਹੈ। ਇਹ ਚੱਲ ਰਹੀ ਹੈ ਕਿ ਕਸ਼ਸ਼ ਨਾਕੇਬੰਦੀ ਕੀਤੀ ਗਈ ਹੈ। ਨਾਕੇਬੰਦੀ ਸਾਰੇ ਸ਼ਹਿਰ ਦੇ ਆਊਟਰ ਪੈਰੀਫੈਰੀ ਤੇ ਨਾਕੇਬੰਦੀ ਕੀਤੀ ਹੈ। ਸਿਟੀ ਸੀਲਿੰਗ ਪਲਾਨ ਜਿਹੜਾ ਹੈ ਉਹ ਐਕਟੀਵੇਟ ਕੀਤਾ ਗਿਆ ਹੈ। 8 ਨਾਕੇ ਜਿਹੜੇ ਸ਼ਹਿਰ ਦੇ ਵਿੱਚ ਵੀ ਲਾਏ ਗਏ ਹਨ। ਜਿਹੜੀ ਬਟਾਲਾ ਤੋਂ ਸਰਹਾਕਾਰੀ ਉਹਨੂੰ ਵੀ ਕਵਰ ਕੀਤਾ ਗਿਆ ਹੈ। ਤੇ ਜਿਹੜੇ ਬਾਰਡਰ ਦੇ ਏਰੀਆ ਹੈਗੇ ਉੱਥੇ ਵੀ ਪੁਲਿਸ ਵੱਲੋਂ ਨਾਕੇ ਤੇ ਪੈਟਰੋਲਿੰਗ ਕੀਤੀ ਜਾ ਰਹੀ ਹੈ ਬਾਰਡਰ ਪੈਟਰੋਲਿੰਗ। ਸ਼ਹਿਰ ਵਾਸੀਆਂ ਨੂੰ ਸ਼ਹਿਰ ਵਾਸੀਆਂ ਨੂੰ ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਉਹ 26 ਜਨਵਰੀ ਜਿਹੜਾ ਆਪਣਾ ਰਾਸ਼ਟਰੀ ਤਿਉਹਾਰ ਹੈ ਉਹ ਨੂੰ ਬੜੇ ਬੜੀ ਚੜ ਕੇ ਉਹਦੇ ਵਿੱਚ ਪਾਰਟਿਸਿਪੇਟ ਕਰਨ ਤੇ ਪਰੇਡ ਦੇ ਵਿੱਚ ਭਾਗ ਲੈਣ ਉਹ ਜਿਹੜਾ ਹੈ ਪ੍ਰੋਗਰਾਮ ਪੂਰਾ ਦੇਖ ਸਕਦੇ ਆ ਤੇ ਪੁਲਿਸ ਵੱਲੋਂ ਪੂਰੀ ਆਪਣੀ ਤਿਆਰੀ ਕੀਤੀ ਗਈ ਹੈ ਕੋਈ ਵੀ ਇਨਫੋਰਮੇਸ਼ਨ ਪੁਲਿਸ ਨੂੰ ਦੇਣਾ ਚਾਹੁੰਦੇ ਹਨ ਕੋਈ ਇਨਫੋਰਮੇਸ਼ਨ ਸ਼ੇਅਰ ਕਰਨਾ ਚਾਹੁੰਦੇ ਹਨ ਤਾਂ 112 ਤੇ ਕਾਲ ਕਰਕੇ ਦੱਸ ਸਕਦੇ ਹਨ ਥੈਂਕ ਯੂ ਦਾਰੀਵਾਲ ਜਿਹੜਾ ਬਟਾਲਾ ਰੋਡ ਹੈ ਉਹ और जो त्रीजा नगर है उससे भी Trustee गया अगे जब गुरदासपुर सिटी के करते हैं तो बबरी नाका जो है वो भी लाया गया थैंक